ਮੈਂ ਡਾਕਟਰ ਕ੍ਰਿਸ਼ਨ ਲਾਲ ਲਗਭਗ 32 ਸਾਲਾਂ ਤੋਂ ਸਰਕਾਰੀ ਕਰਮਚਾਰੀ, ਰਿਟਾਇਰਡ ਕਰਮਚਾਰੀਆਂ ਨੂੰ ਉਹਨਾਂ ਦੇ ਬਣਦੇ ਲਾਭ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਚੰਡੀਗੜ੍ਹ ਵਿੱਚ ਉਹਨਾਂ ਦੇ ਕੋਰਟ ਕੇਸ ਕਰਕੇ ਦਿਵਾਉਣ ਲਈ ਹਰ ਸੰਭਵ ਯਤਨ ਕਰ ਰਿਹਾ ਹਾਂ। ਇਸ ਲਈ ਮੈਨੇ ਕ੍ਰਿਸ਼ਨਾ ਗਰੁੱਪ ਨਾਮ ਦੀ ਇੱਕ ਕੰਸਲਟੈਂਸੀ ਫਰਮ ਬਣਾਈ ਹੋਈ ਹੈ। ਸਥਾਨਕ ਸਰਕਾਰ ਭਾਵ ਨਗਰ ਪੰਚਾਇਤ, ਨਗਰ ਕੌਂਸਲ, ਮਿਊਨਿਸਪਲ ਕਾਰਪੋਰੇਸ਼ਨ ਅਤੇ ਇੰਪਰੂਵਮੈਂਟ ਟਰਸਟ ਵਿੱਚ ਕੰਮ ਕਰਨ ਵਾਲੇ ਕਰਮਚਾਰੀ ਜੋ 1-1-16 ਤੋਂ 28-3-18 ਤੱਕ ਰਿਟਾਇਰ ਹੋਏ ਹਨ, ਉਹ 10 ਲੱਖ ਗਰੈਚੂਟੀ ਥਾਂ ਤੇ CSR ਮੁਤਾਬਕ 20 ਲੱਖ ਗਰੈਚੂਟੀ ਲੈਣ ਦੇ ਹੱਕਦਾਰ ਹਨ। ਇਸ ਲਈ CWP number 24718 of 2022 ਚੈਨ ਸਿੰਘ ਅਤੇ ਹੋਰ ਦਾ ਫੈਸਲਾ 12/12/2022 ਨੂੰ ਹੋ ਚੁੱਕਾ ਹੈ, ਜਿਸ ਫੈਸਲੇ ਅਧੀਨ ਸਥਾਨਕ ਸਰਕਾਰਾਂ ਦੇ ਕਰਮਚਾਰੀ ਜੋ 1-1-16 ਤੋਂ 28-3-18 ਤੱਕ ਰਿਟਾਇਰ ਹੋਏ ਹਨ, ਉਹ CSR rules ਦੇ ਅਧੀਨ 10 ਲੱਖ ਦੀ ਥਾਂ ਤੇ 20 ਲੱਖ ਗਰੈਚੂਟੀ ਲੈਣ ਦੇ ਹੱਕਦਾਰ। ਇਸ ਲਈ ਡਾਕਟਰ ਕ੍ਰਿਸ਼ਨ ਲਾਲ ਨਾਲ ਮੋਬਾਈਲ ਨੰਬਰ 90410 13814 ਤੋਂ 19 6 ਲਾਈਨ ਤੇ ਸੰਪਰਕ ਕੀਤਾ ਹੈ।